ਹਾਂਜੀ ਸਰ, ਕਿਸ ਤਰ੍ਹਾਂ ਲੱਗਦਾ ਪਿਆ ਅੱਜ ਦਾ ਬਾਜ਼ਾਰ?
ਵਧੀਆ ਲੱਗ ਰਿਹਾ ਜੀ, ਰੋਜ਼ ਇੰਜ ਇੰਜ ਹੋਣਾ ਚਾਹੀਦਾ।
ਭਾਈ ਦੇਖੋ, ਗਾਹਕਾਂ ਦੀ ਸਵਾਗਤ ਹੈਗਾ। ਦੇਖੋ, ਸਤਿਕਾਰਯੋਗ ਹੈਗੇ ਆ ਸਾਡੇ ਸੀਐਮ ਸਾਹਿਬ ਹੈ, ਪਰ ਉਹਨਾਂ ਨੂੰ ਆਪ ਚਾਹੀਦਾ ਹੈ ਕਿ ਦੇਖੋ, ਸਾਰਾ ਦਿਨ ਬਾਜ਼ਾਰ ਬੰਦ ਹੈ, ਆਣਾ ਕਿਸ ਵੇਲੇ ਕਿਸੇ ਨੂੰ ਪਤਾ ਹੀ ਨਹੀਂਗਾ।
ਭਗਵੰਤ ਮਾਨ ਜੀ ਤੋਂ ਇਕੱਲੇ ਲੰਘਣਗੇ ਨਜ਼ਰ ਆਉਂਦਾ ਵਾ। ਜੋ ਹਾਲ ਇਹਨਾਂ ਨੇ ਕੀਤਾ, ਆਪਣੇ ਬੋਰਡ, ਆਪਣਾ ਸਭ ਕੁਝ ਲਾਇਆ, ਆਪਣੀਆਂ ਫੋਟੋਆਂ ਲਾਈਆਂ, ਇਹ ਨਹੀਂ ਵੇਖਦੇ ਕਿ ਜਨਤਾ ਕਿੰਨੀ ਦੁਖੀ ਹੋ ਰਹੀ ਹੈ। ਸਾਰੇ ਦੁਕਾਨਦਾਰ ਦੁਖੀ ਹੈ, ਬੋਰਡ ਲਾਤੇ ਹੈ, ਦੁਕਾਨਾਂ ਤੋਂ ਕੋਈ ਗਾਹਕ ਨਹੀਂ ਆ ਰਿਹਾ।
ਸਵੇਰੇ ਨੌ ਸਵਾ ਨੌ ਵਜੇ ਦੇ ਆਏ ਹੋਏ, ਸਾਢੇ ਨੌ ਵਜੇ ਦੇ, ਤੇ ਚਾਰ ਵਜੇ ਦੇ ਵਜੇ ਦੇ ਬਾਜ਼ਾਰ ਬੰਦ ਹੈਗਾ ਜੀ।
ਮੇਰੇ ਹੱਥ ਮੈਂ ਘਰ ਚੱਲਿਆ ਦੁਕਾਨ ਬੰਦ ਕਰਕੇ।
ਦੁਕਾਨ ਬੰਦ ਕਰਕੇ ਘਰ
ਘਰ ਚੱਲਿਆ ਮੈਂ ਕਿ ਕੀ- ਕੀ ਕਰਾਂਗਾ ਇਹਨਾਂ ਨੂੰ ਮੈਂ ਵੇਖ ਕੇ, ਸ਼ਕਲਾਂ ਵੇਖਾਂਗਾ ਇਹਨਾਂ ਦੀ? ਜੇ ਜੇ ਘਰ ਮੇਰੀ ਰੋਟੀ ਨਹੀਂ ਹੋਣੀ ਤਾਂ ਇਹਨਾਂ ਨੇ ਕੀ ਕਰਨਾ?
ਦਸ ਵਜੇ ਦਾ ਟਾਈਮ ਦੇ ਕੇ ਪੰਜ ਵਜ ਚੱਲੇ, ਅਜੇ ਤੱਕ ਨਹੀਂ ਆਏ ਤੇ ਸਾਰੀ ਦਿਹਾੜੀ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਵਪਾਰੀਆਂ ਦਾ।
ਇਸ ਵੇਲੇ ਖੜੇ ਹਾਂ ਅਸੀਂ ਅੰਮ੍ਰਿਤਸਰ ਦੇ ਹਾਲ ਗੇਟ ਤੇ, ਜਿੱਥੇ ਕਿ ਕੁਝ ਹੀ ਦੇਰ ਦੇ ਵਿੱਚ ਸੀਐਮ ਭਗਵੰਤ ਮਾਨ ਆਉਣ ਵਾਲੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੁਰੱਖਿਆ ਦੇ ਕੜੇ ਪ੍ਰਬੰਧ ਕੀਤੇ ਗਏ ਹਨ। ਅ, ਪੁਲਿਸ ਫੋਰਸ ਭਾਰੀ ਮਾਤਰਾ ਦੇ ਵਿੱਚ, ਭਾਰੀ ਸੰਖਿਆ ਦੇ ਵਿੱਚ ਪੁਲਿਸ ਫੋਰਸ ਇੱਥੇ ਤੈਨਾਤ ਹੈ, ਡਿਊਟੀਆਂ ਲੱਗ ਚੁੱਕੀਆਂ ਹਨ ਤੇ ਇਹ ਸੁਰੱਖਿਆ ਘੇਰਾ ਤੁਸੀਂ ਦੇਖ ਸਕਦੇ ਹੋ, ਜਿੰਨਾ ਸੁਰੱਖਿਆ ਘੇਰਾ ਦੇ ਵਿੱਚ ਸੀਐਮ ਭਗਵੰਤ ਮਾਨ ਇੱਧਰੋਂ ਲੰਘ ਕੇ ਜਾਣਗੇ। ਇਸ ਦੇ ਨਾਲ ਨਾਲ ਤਸਵੀਰਾਂ ਤੁਹਾਨੂੰ ਦਿਖਾ ਦਈਏ ਹਾਲ ਗੇਟ ਦੀ। ਪੂਰਾ ਹਾਲ ਗੇਟ ਜਿਹੜਾ ਹੈ, ਉਹ ਸਾਫ ਸੁਥਰਾ, ਟ੍ਰੈਫਿਕ ਫ੍ਰੀ ਕਰ ਦਿੱਤਾ ਗਿਆ। ਸਾਈਡ ਤੇ ਲੱਗੀਆਂ ਗੱਡੀਆਂ ਜਿਹੜੀਆਂ ਉਹ ਵੀ ਹਟਾ ਦਿੱਤੀਆਂ ਗਈਆਂ ਹਨ ਤੇ ਅ, ਜਿਹੜਾ welcome board ਜਿਹੜੇ ਆ ਉਹ ਅ, ਲੱਗ ਚੁੱਕਿਆ ਹੈ। ਸੰਸਦ 'ਚ ਵੀ ਭਗਵੰਤ ਮਾਨ, ਖੁਸ਼ਹਾਲ ਪੰਜਾਬ ਤੇ ਵਧੇਗੀ ਸ਼ਾਨ, ਤੇ ਬੋਰਡ ਵੀ ਲੱਗ ਚੁੱਕੇ ਹਨ। ਤੇ ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਸੁਰੱਖਿਆ ਦੇ ਪੂਰੇ ਪ੍ਰਬੰਧ ਤੇ ਸੁਰੱਖਿਆ ਘੇਰਾ ਜੋ ਕਿ ਅ, ਪੁਲਿਸ ਮੁਲਾਜ਼ਮਾਂ ਵੱਲੋਂ ਬਣਾ ਲਿੱਤਾ ਗਿਆ ਹੈ। ਤੇ ਇੱਥੇ ਅ, ਨਾਲ ਦੇ ਹੀ ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਕਿ ਰੋਜ਼ਾਨਾ ਇੱਥੇ ਹਾਲਗੇਟ ਹੁੰਦੇ ਹਨ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਆਪਾਂ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ Live Bharat ਦੇ ਵਿੱਚ। ਤੇ ਸਾਡੇ ਨਾਲ ਕੁਝ ਦੁਕਾਨਦਾਰ ਵੀ ਹੁਣ। ਹਾਂਜੀ, ਅੱਜ ਕਿਸ ਤਰ੍ਹਾਂ ਲੱਗਦਾ ਪਿਆ ਤੁਹਾਡਾ ਬਾਜ਼ਾਰ? ਤੁਸੀਂ ਰੋ- ਰੋਜ਼ ਹੁੰਦੇ ਨਾ ਇੱਥੇ, ਅੱਜ ਕਿੱਦਾਂ ਲੱਗਦਾ ਪਿਆ?
ਸਵੇਰ ਤਾਂ ਇੱਦਾਂ ਹੀ ਹੈ ਭਾਜੀ, ਸਵੇਰ ਤਾਂ ਇੱਦਾਂ ਹੀ ਹੈ।
ਸਵੇਰ ਤੋਂ ਸੁਰੱਖਿਆ ਇਸ ਤਰ੍ਹਾਂ ਹੀ ਹੈ?
ਹਾਂਜੀ ਹਾਂਜੀ।
ਤੇ ਅੱਜ ਕੁਝ ਖਾਸ ਕੁਝ?
ਕੁਛ ਨਹੀਂ ਖਾਸ।
ਦੁਕਾਨਦਾਰੀ ਦਾ ਫਰਕ ਪਿਆ?
ਪਿਆ, ਬਹੁਤ ਜ਼ਿਆਦਾ ਪਿਆ।
ਉਹ ਤੇ ਪੈਣਾ ਹੀ ਹੈ, ਸੀਐਮ ਜੇ ਆ ਰਿਹਾ ਤੇ ਸੁਰੱਖਿਆ ਤੇ ਹੋਣੀ ਹੈ। ਹਾਂਜੀ ਸਰ, ਕਿਸ ਤਰ੍ਹਾਂ ਲੱਗਦਾ ਪਿਆ ਅੱਜ ਦਾ ਬਾਜ਼ਾਰ?
ਵਧੀਆ ਲੱਗ ਰਿਹਾ ਜੀ, ਰੋਜ਼ ਇੰਜ ਇੰਜ ਹੋਣਾ ਚਾਹੀਦਾ।
ਹਾਂਜੀ,
ਰੋਜ਼ ਇੰਜ ਹੀ ਹੋਣਾ ਚਾਹੀਦਾ ਸਰ।
ਰੋਜ਼ ਇੰਜ ਹੀ ਹੋਣਾ ਚਾਹੀਦਾ। ਤੇ ਖੁਸ਼ੀ ਹੈ ਭਗਵੰਤ ਮਾਨ ਅੱਜ ਆ ਰਹੇ ਆ?
ਠੀਕ ਹੈ, ਬਹੁਤ ਵਧੀਆ ਜੀ, ਬਹੁਤ ਖੁਸ਼ੀ ਹੈ ਜੀ, ਜ਼ਰੂਰ ਕਰਾਂਗੇ ਜੀ, ਨਾਲ ਦੀ ਕਿਹੜੀ ਗੱਲ ਹੈ।
ਤੇ ਇੱਥੇ ਹੋਰ ਵੀ ਦੁਕਾਨਦਾਰ ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਸਰ, ਕਿਸ ਤਰ੍ਹਾਂ ਲੱਗਦਾ ਅੱਜ ਜਿਸ ਤਰ੍ਹਾਂ ਕਿ ਸੁਰੱਖਿਆ ਨੂੰ ਲੈ ਕੇ ਪਰ ਪੱਕੇ ਪ੍ਰਬੰਧ ਕੀਤੇ ਗਏ ਹਨ, ਟ੍ਰੈਫਿਕ ਫ੍ਰੀ ਹੋ ਗਿਆ ਜੇ ਹਾਲ ਬਾਜ਼ਾਰ?
ਠੀਕ ਹੈ, ਵੈਸੇ ਉਹ ਸੋਚਿਆ ਜਾਏ ਤਾਂ ਠੀਕ ਹੈ, ਕੋਈ ਐਸੀ ਗੱਲ ਨਹੀਂ।
ਤੇ ਇਸ ਤਰ੍ਹਾਂ ਜੇ ਰਵੇ ਤੇ ਤੁਹਾਨੂੰ ਇਹਦਾ ਮਤਲਬ ਕਿ ਕੁਝ ਫਾਇਦਾ ਹੈ?
ਨਹੀਂ, ਦੁਕਾਨ ਦੁਕਾਨ ਦਾ ਨੁਕਸਾਨ ਹੈ।
ਦੁਕਾਨਦਾਰੀ ਨੂੰ ਨੁਕਸਾਨ, ਪਰ ਸੀਐਮ ਦੇ ਅੱਜ ਜਿਹੜੇ welcome ਲਈ ਤੁਸੀਂ ਅੱਜ ਦਾ ਨੁਕਸਾਨ ਝੱਲੋਗੇ? ਖੁਸ਼ੀ ਖੁਸ਼ੀ ਝੱਲੋਗੇ?
ਕੋਈ ਨਹੀਂ, ਇੱਕ ਦਿਨ ਦੀ ਕੋਈ ਗੱਲ ਨਹੀਂ ਹੁੰਦੀ ਵੈਸੇ।
ਇੱਕ ਦਿਨ ਦੇ ਤਾਰੇ ਚਿਹਰੇ ਦੀ ਖੁਸ਼ੀ ਦੱਸਦੀ ਵੀ ਕਿ ਇੱਕਦਮ ਸੀਐਮ ਦੇ ਆਉਣ ਤੇ ਖੁਸ਼ੀ ਖੁਸ਼ੀ ਇਹੀ ਝੱਲਾਂਗੇ ਅਸੀਂ।
ਆਉਣਾ ਚਾਹੀਦਾ, ਕੋਈ ਐਸੀ ਗੱਲ ਨਹੀਂ ਹੈਗੀ।
ਇਸ ਤੋਂ ਪਹਿਲਾਂ ਵੀ ਅ, ਸੁਖਬੀਰ ਬਾਦਲ ਵੀ ਆਉਂਦੇ ਰਹੇ, ਉਹ ਵੀ ਸੀਐਮ ਰਹੇ ਆ ਤੇ ਮਤਲਬ ਕਿ ਉਪ ਸੀਐਮ ਰਹੇ ਆ, ਹੋਰ ਵੀ ਸੀਐਮ ਆਉਂਦੇ ਰਹੇ ਆ, ਤੇ ਸੁਰੱਖਿਆ ਸੁਰੱਖਿਆ ਇਸ ਤਰ੍ਹਾਂ ਹੀ ਰਹਿੰਦੀ ਸੀ?
ਹਾਂ, ਇਸ ਤਰ੍ਹਾਂ ਇਸ ਤਰ੍ਹਾਂ ਸੇ ਸੇਮ ਸੇਮ ਸਿਕਿਉਰਿਟੀ ਰਹਿੰਦੀ ਹੈ।
ਸੇਮ ਸਿਕਿਉਰਿਟੀ ਰਹਿੰਦੀ ਹੈ। ਤੇ ਤੁਸੀਂ ਤੇ ਅ, ਤੁਹਾਨੂੰ ਪਤਾ ਹੀ ਹੋਣਾ ਫਿਰ ਤੁਸੀਂ ਤੇ ਇਹ ਚੀਜ਼।
ਜਿਸ ਕਸਟਮਰ ਦੀ ਥੋੜ੍ਹੀ ਪ੍ਰੋਬਲਮ ਹੋਏਗੀ ਬਸ, ਹੋਰ ਕੋਈ ਗੱਲ ਨਹੀਂ।
ਬਾਕੀ ਪੂਰੀ ਸੇਫਟੀ ਹੈ, ਕੋਈ ਐਸੀ ਗੱਲ ਨਹੀਂ, ਕੋਈ ਐਸੀ ਗੱਲ।
ਸੇਫਟੀ ਵੀ ਜ਼ਰੂਰੀ ਹੈ।
ਹਾਂ, ਸੇਫਟੀ ਜ਼ਰੂਰੀ ਹੈ।
ਸੇਫਟੀ ਵੀ ਜ਼ਰੂਰੀ ਹੈ।
ਹਾਂ।
ਜੀ ਬਿਲਕੁਲ, ਸੇਫਟੀ ਜ਼ਰੂਰੀ ਹੈ। ਇਸ ਦੇ ਅ, ਨਾਲ ਹੋਰ ਵੀ ਗੱਲਬਾਤ ਕਰਾਂਗੇ, ਤੁਹਾਨੂੰ ਦਿਖਾਵਾਂਗੇ ਤਸਵੀਰਾਂ Live Bharat ਤੇ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਅ, ਸੁਰੱਖਿਆ ਪ੍ਰਬੰਧ ਪ੍ਰਬੰਧਾਂ ਦੇ ਪੂਰੇ ਅ, ਤੈਨਾਤ ਪੁਲਿਸ ਮੁਲਾਜ਼ਮ ਜਿਹੜੇ ਕਿ ਇਸ ਵੇਲੇ ਖੜੇ ਹਨ ਤੇ ਆਉਣ ਜਾਣ ਵਾਲੇ ਜਿਹੜੇ ਲੋਕਾਂ ਲਈ ਟ੍ਰੈਫਿਕ ਫ੍ਰੀ ਕੀਤਾ ਗਿਆ ਹੈ ਤਾਂ ਕਿ ਟ੍ਰੈਫਿਕ ਨਾ ਰੁਕੇ ਤੇ ਨਾ ਹੀ ਇੱਥੇ ਕਾਫਿਲਾ ਜਿਹੜਾ ਸੀਐਮ ਦਾ ਰੁਕ ਸਕੇ। ਦੱਸਿਆ ਜਾ ਰਿਹਾ ਕਿ ਸੀਐਮ ਭਗਵੰਤ ਮਾਨ ਇੱਥੋਂ ਪੈਦਲ ਯਾਤਰਾ ਕਰਨਗੇ, ਪੈਦਲ ਜਾਣਗੇ ਤੇ ਅ, ਨਾਲ ਉਹਨਾਂ ਦੇ ਸਾਂਸਦ ਉਮੀਦਵਾਰ ਧਾਲੀਵਾਲ ਵੀ ਹੋਣਗੇ ਤੇ ਹੋਰ ਵੀ ਉਹਨਾਂ ਦੇ ਜਿਹੜੇ ਸਾਥੀ ਨਾਲ ਹੋਣਗੇ। ਤੇ ਦੇਖਣਾ ਹੋਏਗਾ ਕਿ ਹੁਣ ਕਾਫਿਲਾ ਜਿਹੜਾ ਇੱਥੋਂ ਚੱਲਦਾ ਤੇ ਕਿੰਨਾ ਕੇ ਸਪੋਰਟਰਾਂ ਦਾ ਉੱਥੇ ਹੁੰਮ ਹੁਮਾ ਕੇ ਰਸ਼ ਪੈਂਦਾ ਹੈ, ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਤੁਸੀਂ ਦੇਖ ਰਹੇ ਹੋ ਹਾਲਗੇਟ ਦੀਆਂ ਤਸਵੀਰਾਂ, ਜੋ ਕਿ ਅੰਮ੍ਰਿਤਸਰ ਦੇ ਵਿੱਚ ਅੱਜ ਸੀਐਮ ਭਗਵੰਤ ਮਾਨ ਦੀ ਆਉਣ ਤੋਂ ਪਹਿਲਾਂ ਇੱਥੇ ਸੁਰੱਖਿਆ ਦੇ ਕੜੇ ਪ੍ਰਬੰਧ ਕੀਤੇ ਗਏ ਹਨ। ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਰਸਤੇ ਵੀ ਬੰਦ ਕੀਤੇ ਜਾ ਰਹੇ ਆ, ਬੈਰੀਕੇਡਿੰਗ ਲਗਾ ਦਿੱਤੀ ਗਈ ਹੈ ਤੇ ਪੂਰੀ ਸੁਰੱਖਿਆ ਜਿਹੜਾ ਸਵੇਰ ਤੋਂ ਇਸ ਤਰ੍ਹਾਂ ਪ੍ਰਬੰਧ ਕੀਤਾ ਗਿਆ ਸੁਰੱਖਿਆ ਨੂੰ ਲੈਂਦੇ ਹੋਏ। ਤੇ ਤੁਸੀਂ ਦੇਖ ਸਕਦੇ ਹੋ, ਆਹੀ ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਕਿ ਹਾਲਗੇਟ ਇਸ ਵੇਲੇ ਦੁਕਾਨਦਾਰ। ਤੇ ਸਤਿ ਸ਼੍ਰੀ ਅਕਾਲ ਸਰ,
ਸਤਿ ਸ਼੍ਰੀ ਅਕਾਲ ਜੀ।
ਕਿਸ ਤਰ੍ਹਾਂ ਲੱਗ ਰਿਹਾ ਸੀਐਮ ਭਗਵੰਤ ਮਾਨ ਆ ਰਹੇ, ਉਹਨਾਂ ਦੇ ਸਵਾਗਤ ਦੀ ਤਿਆਰੀ ਕਰ ਰਹੇ ਹੋ ਤੁਸੀਂ?
ਉਹ ਭਾਈ ਵੇਖੋ, ਗਾਹਕਾਂ ਦੀ ਸਵਾਗਤ ਹੈਗਾ। ਦੇਖੋ, ਸਤਿਕਾਰਯੋਗ ਹੈਗੇ ਆ ਸਾਡੇ ਸੀਐਮ ਸਾਹਿਬ ਹੈ, ਪਰ ਉਹਨਾਂ ਨੂੰ ਆਪ ਚਾਹੀਦਾ ਹੈ ਕਿ ਦੇਖੋ ਸਾਰਾ ਦਿਨ ਬਾਜ਼ਾਰ ਬੰਦ ਹੈ, ਆਉਣਾ ਕਿਸ ਵੇਲੇ ਕਿਸੇ ਨੂੰ ਪਤਾ ਹੀ ਨਹੀਂਗਾ। ਸਾਡੀ ਇੱਥੇ ਜਿਹੜੇ ਡਿਊਟੀ ਲੱਗੀ ਹੈ ਪੁਲਿਸ ਮੁਲਾਜ਼ਮਾਂ ਦੀ, ਉਹ ਵੀਰਾਂ ਦੀ, ਉਹ ਮੈਂ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਵੀ ਆਉਣਾ ਕਿਸ ਲਈ ਹੈ? ਕਹਿੰਦੇ ਸਾਨੂੰ ਨਹੀਂ ਪਤਾ ਜੀ ਕਿਸ ਲਈ ਆਉਣਾ, ਸਾਨੂੰ ਸਾਡੀ ਡਿਊਟੀ ਲੱਗੀ ਹੈ ਜੀ ਇੱਥੇ, ਅਸੀਂ ਗੱਡੀ ਨਹੀਂ ਖਲੋਣ ਦੇਣੀ, ਅਸੀਂ ਸਕੂਟਰ ਨਹੀਂ ਖਲੋਣ ਦੇਣਾ, ਅਸੀਂ ਕਿਸੇ ਗਾਹਕ ਨੂੰ ਖਲੋਣ ਨਹੀਂ ਦੇਣਾ। ਇਹ ਕੋਈ ਤਰੀਕਾ ਨਹੀਂ ਹੈਗਾ ਕਿ ਸਾਡੀ ਦੁਕਾਨਦਾਰੀ ਸਾਰਾ ਦਿਨ ਦੇਖੋ ਚੈੱਕ ਲੱਗਣੇ ਹੁੰਦੇ ਆ। ਹਰ ਦੁਕਾਨਾਂ ਦੀਆਂ, ਹਰ ਬੰਦੇ ਦੀਆਂ ਆਪਣੀਆਂ ਆਪਣੀਆਂ ਸਮੱਸਿਆਵਾਂ ਹੀ ਹੈ। ਕਿਸੇ ਨੇ ਭੁਗਤਾਨ ਕਰਨਾ ਹੈ ਕੰਪਨੀਆਂ ਦਾ, ਡੇ ਬਾਈ ਡੇ ਦਾ ਸਿਸਟਮ ਹੈਗਾ। ਜਦੋਂ ਦਾ ਵੈਸੇ ਹੀ ਔਨਲਾਈਨ ਕੰਮ ਹੋਇਆ ਅਤੇ ਕੰਮ ਹੀ ਸਾਰਾ ਸਿਸਟਮ ਹੀ ਸਾਰਾ ਔਨਲਾਈਨ ਹੈਗਾ। ਕਿਸ ਤਰ੍ਹਾਂ ਪੇਮੈਂਟ ਕਰਾਂਗੇ, ਕਿਸ ਤਰ੍ਹਾਂ ਅਸੀਂ ਸਾਡੀ ਕੋਈ ਗਾਹਕ ਆਏਗਾ, ਕਿਸ ਤਰ੍ਹਾਂ ਅਸੀਂ ਭੁਗਤਾਨ ਕਰਾਂਗੇ? ਸਾਰਾ ਦਿਨ ਹੋ ਗਿਆ, ਦੇਖੋ ਚਾਰ ਵੱਜਦੇ ਪਏ ਜੇ, ਸਵੇਰੇ ਨੌ ਸਵਾ ਨੌ ਵਜੇ ਦੇ ਆਏ ਹੋਏ, ਸਾਢੇ ਨੌ ਵਜੇ ਦੇ, ਅਤੇ ਚਾਰ ਵੱਜਦੇ ਪਏ ਜੇ ਅਤੇ ਬਾਜ਼ਾਰ ਬੰਦ ਹੈਗਾ ਜੀ। ਸਾਨੂੰ ਜੀ ਸਰ, ਸਾਨੂੰ ਪਹਿਲਾਂ ਪਤਾ ਹੁੰਦਾ ਅਸੀਂ ਘਰੋਂ ਹੀ ਨਾ ਆਉਂਦੇ ਜੀ।
ਯਾਨੀ ਕਿ ਸਵੇਰ ਦਾ ਬਾਜ਼ਾਰ ਬੰਦ ਕੀਤਾ ਗਿਆ।
ਇੱਥੇ ਆ ਕੇ ਦੁਕਾਨ ਖੋਲ੍ਹਣ ਦਾ ਕੰਮ ਹੈਗਾ ਕਿ ਸਾਡਾ ਹਜ਼ਾਰ ਪੰਦਰਾਂ ਸੌ ਰੁਪਏ ਖਰਚਾ ਹੈ, ਸਾਡੇ ਕੋਲ ਸਟਾਫ ਹੈ, ਸੈਲਰੀ ਦੇਣੀ ਉਹਦੀ, ਬੱਚੇ ਦਾ ਬਿੱਲ ਚੱਲਦਾ ਪਿਆ ਵਾ। ਇਹ ਕੋਈ ਪਰ ਗੱਡੀ ਜਿੱਥੇ ਲਗਾ ਕੇ ਆਏ ਆ ਪਿੱਛੇ ਪਾਰਕਿੰਗ, ਉਹਦਾ ਭਾ ਭਾੜਾ ਦੇਣਾ ਵਾ। ਇਹ ਕੋਈ ਤਰੀਕਾ ਨਹੀਂ ਨਾ ਹੈਗਾ ਵੀ ਅਸੀਂ ਇਹ ਸਾਰਾ ਦਿਨ ਹੀ ਸਾਰਾ ਸਾਡਾ ਖਰਾਬ ਕਰ ਦੇਣ।
ਤੇ ਇਹ ਸਮੱਸਿਆ ਦੁਕਾਨਦਾਰਾਂ ਦੀ ਹੈ, ਜੋ ਕਿ ਸਾਰਿਆਂ ਦੀ ਸਾਂਝੀ ਸਮੱਸਿਆ ਹੈ, ਜਿੱਥੇ ਕਿ ਅ, ਸਵੇਰ ਤੋਂ ਸੁਰੱਖਿਆ ਪ੍ਰਬੰਧ ਨੂੰ ਰਹਿੰਦੇ ਬੰਦ ਕੀਤਾ। ਹਾਂਜੀ, ਤੁਸੀਂ ਵੀ ਮਾਰਕੀਟ ਦੇ ਬੰਦੇ ਹੋ? ਹਾਂਜੀ
ਹਾਂਜੀ, ਮਾਰਕੀਟ ਦੇ ਜੀ।
ਤੇ ਕਿਸ ਤਰ੍ਹਾਂ ਲੱਗ ਰਿਹਾ ਸੀਐਮ ਜਿਹੜੇ ਭਗਵੰਤ ਮਾਨ ਅੱਜ ਆ ਰਹੇ ਆ ਤੇ ਉਹਨਾਂ ਦੇ ਆਉਣ ਦੇ ਵਿੱਚ ਜਿਹੜੇ ਬਾਜ਼ਾਰ ਦੇ ਅੱਜ ਬੰਦ ਕੀਤਾ ਗਿਆ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ?
ਸੁਰੱਖਿਆ ਪ੍ਰਬੰਧਾਂ ਨੂੰ ਇਸ ਤਰ੍ਹਾਂ ਹੈ, ਭਗਵੰਤ ਮਾਨ ਜੀ ਇੱਥੋਂ ਇਕੱਲੇ ਲੰਘਣਗੇ ਨਜ਼ਰ ਆਉਂਦਾ ਵਾ। ਜੋ ਹਾਲ ਇਹਨਾਂ ਨੇ ਕੀਤਾ, ਆਪਣੇ ਬੋਰਡ ਆਪਣਾ ਸਭ ਕੁਝ ਲਾਇਆ, ਆਪਣੀਆਂ ਫੋਟੋਆਂ ਲਾਈਆਂ, ਇਹ ਨਹੀਂ ਵੇਖਦੇ ਕਿ ਜਨਤਾ ਕਿੰਨੀ ਦੁਖੀ ਹੋ ਰਹੀ ਹੈ। ਸਾਰੇ ਦੁਕਾਨਦਾਰ ਦੁਖੀ ਹੈ, ਬੋਰਡ ਲਾਤੇ ਹੈ, ਦੁਕਾਨਾਂ 'ਤੇ ਕੋਈ ਗਾਹਕ ਨਹੀਂ ਆ ਰਿਹਾ, ਅੰਦਰ ਕੋਈ ਸਕੂਟਰ ਨਹੀਂ ਆਉਣ ਦੇ ਰਹੇ, ਨਾ ਕਾਰ ਆਉਣ ਦੇ ਰਹੇ ਹੈ, ਤੇ ਬੰਦਾ ਜਾਵੇਗਾ ਕਿੱਥੇ? ਰੋਟੀ ਇਹਨਾਂ ਨੇ ਖਵਾਉਣੀ ਨਹੀਂ, ਆ ਭੁੱਖੇ ਮਰਨਗੇ ਤੇ ਇਹਨਾਂ ਨੇ ਕੁਝ ਕਰਨਾ ਨਹੀਂ।
ਕਿਸੇ ਦਾ।
ਯਾਨੀ ਕਿ ਸਵੇਰ ਤੋਂ ਜਿਹੜਾ ਬੰਦ ਕੀਤਾ ਗਿਆ, ਬੰਦ ਦਾ ਅਸਰ ਜਿਹੜਾ ਹੁਣ ਤੁਹਾਡੇ ਅੰਦਰ, ਪਹਿਲਾਂ ਤੇ ਸਵਾਗਤ ਦੇ ਪਹਿਲਾਂ ਖੁਸ਼ੀ ਹੋਣੀ ਤੁਹਾਡੇ।
ਮੇਰੇ ਹੱਥ, ਮੈਂ ਘਰ ਚੱਲਿਆ ਦੁਕਾਨ ਬੰਦ ਕਰਕੇ।
ਦੁਕਾਨ ਬੰਦ ਕਰਕੇ ਘਰ ਚੱਲੇ?
ਘਰ ਚੱਲਿਆ ਮੈਂ ਕਿ ਕੀ- ਕੀ ਕਰਾਂਗਾ ਇਹਨਾਂ ਨੂੰ ਵੇਖ ਕੇ, ਸ਼ਕਲਾਂ ਵੇਖਾਂਗਾ ਇਹਨਾਂ ਦੀ? ਜੇ ਜੇ ਘਰ ਮੇਰੀ ਰੋਟੀ ਨਹੀਂ ਹੋਣੀ ਤਾਂ ਇਹਨਾਂ ਨੇ ਕੀ ਕਰਨਾ?
ਤੁਹਾਡੇ ਮੁਤਾਬਕ ਜੇ ਸੀਐਮ ਨੇ ਆਉਣਾ ਸੀ ਤੇ ਕਿੰਨੀ ਦੇਰ ਲਈ ਬਾਜ਼ਾਰ ਬੰਦ ਰੱਖਣਾ ਚਾਹੀਦਾ ਸੀ?
ਸਾਨੂੰ ਦ- ਅੱਧਾ ਘੰਟਾ ਪਹਿਲੇ ਦੱਸਦੇ ਲੋਈ ਆਉਣਾ ਤੇ ਅਸੀਂ ਅਸੀਂ ਨਾ ਆਉਣਾ ਖੜੋਂਦੇ, ਫਿਰ ਸਾਨੂੰ ਕਹਿੰਦੇ। ਜਦੋਂ ਸਾਨੂੰ ਦੱਸੇ ਕੱਖ ਨਹੀਂ ਤੇ ਸਵੇਰ ਦਾ ਨੌ ਵਜੇ ਲੈ ਕੇ ਪੁਲਿਸ ਹੀ ਸਾਰੀ ਫਾਈਲ ਆਏ, ਸਾਨੂੰ ਵੀ ਫਾਈਲ ਆਇਆ ਵਾ, ਨਾ ਹੀ ਅੱਗੇ ਜੋ ਨਾ ਪਿੱਛੇ, ਨਾ ਸਕੂਟਰ ਇੱਧਰ ਜਾਂਦੇ ਨਾ ਇੱਧਰ ਜਾਣ ਦਿੰਦੇ।
ਯਾਨੀ ਕਿ ਘੰਟੇ, ਦੋ ਘੰਟੇ, ਤਿੰਨ ਘੰਟੇ ਦਾ ਸਵਾਗਤ ਹੁੰਦਾ, ਚਾਰ ਘੰਟੇ ਦਾ ਹੁੰਦਾ, ਪੂਰੇ ਦਿਨ ਦਾ ਨਹੀਂ ਹੁੰਦਾ।
ਚਾਰ ਘੰਟੇ ਦਾ ਕਿ ਅੱਧਾ ਪੌਣਾ ਘੰਟਾ ਲੈਣ ਠੀਕ ਹੈ, ਚਾਰ ਚਾਰ ਘੰਟੇ ਦੇ ਬੰਦਾ ਆਉਣ ਕਹਿੰਦਾ ਅਸੀਂ ਆਮ ਪਾਰਟੀ ਹਾਂ, ਆਮ ਬੰਦਾ ਵਾਂ। ਆਮ ਬੰਦੇ ਕਹਿੰਦੇ ਰਹੇ ਕਿ ਜੋ ਹਾਲਾਤ ਹੈ, ਜਿੰਨੇ ਜਿੰਨੇ ਬੋਰਡ ਨੇ ਇੰਨੇ ਐ- ਐ- ਇੰਨੇ ਬੋਰਡ ਤੇ ਉਸ ਵੇਲੇ ਜਿਵੇਂ ਬੀਜੇਪੀ ਜਾਂ ਕਾਂਗਰਸ ਸੀ ਉਸ ਵੇਲੇ ਉਹ ਬੋਰਡ
ਬੜੀ ਬੜੀ ਉਮਰ ਹੋ ਗਈ, ਤੁਸੀਂ ਬੜੇ ਇੱਥੇ ਸੀਐਮ ਆਂਦੇ ਦੇਖੇ ਹੋਣੇ ਆ ਤੁਸੀਂ, ਅ, ਜਿਹੜੇ ਪਹਿਲਾਂ ਵੀ ਆਂਦੇ ਸੀ, ਕਿ ਪਹਿਲਾਂ ਵੀ ਇਸ ਤਰ੍ਹਾਂ ਦੇ ਹੁੰਦੇ ਸੀ ਸੁਰੱਖਿਆ ਪ੍ਰਬੰਧ?
ਮੈਂ ਨਹੀਂ ਕਦੀ ਇਸ ਤਰ੍ਹਾਂ ਕਦੀ ਦੇਖੀ। ਪੁਲਿਸ ਨੂੰ ਭਾਜੜੂ ਪਈ ਦੀ ਇਸ ਟਾਈਮ, ਕੀ ਹੋਣਾ ਪਤਾ ਨਹੀਂ ਕੀ ਹੋ ਜਾਣਾ, ਕੱਖ ਹੈਗਾ ਹੀ ਨਹੀਂ ਨਾ ਲੈਣਾ। ਹੁਣ ਕਹਿੰਦੇ ਅਸੀਂ ਆਮ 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 ਪਾਰਟੀ ਦੇ ਬੰਦੇ ਆ, ਆਮ ਜਨਤਾ ਦੇ ਬੰਦੇ ਆ, ਕਹਿੰਦੇ ਆਮ ਪਾਰਟੀ ਦੇ ਜੇ ਇੰਨੀ ਸੁਰੱਖਿਆ ਲੈਣੀ ਹੈ ਤੇ ਜਾਣਾ ਪੈਦਲ ਤਾਂ ਪਤਾ ਲੱਗੇ ਸਾਨੂੰ ਅਸੀਂ ਫਿਰ ਲੋਕ।
ਜਾਣਾ ਤੇ ਇੱਧਰੋਂ ਪੈਦਲ ਹੀ ਹੈ, ਜਾਣਾ ਤੇ ਪੈਦਲ ਹੀ ਹੈ।
ਪੈਦਲ ਕਹਿੰਦਾ ਪੈਦਲ ਪੈਦਲ ਜਾਣਾ ਇੰਨੀ ਸੁਰੱਖਿਆ 'ਚ?
ਸੁਰੱਖਿਆ, ਸੀਐਮ ਦੀ ਸੁਰੱਖਿਆ।
ਉਹ ਕਿੰਨੀ ਕੁ- ਇੰਨੀ ਸੁਰੱਖਿਆ ਉਹ ਇੰਨੀ ਤੇ ਨਾ ਨਾ ਜਿਸ ਬੀਜੇਪੀ ਕਾਂਗਰਸ ਆਉਂਦੀ ਜਾਂ ਕੋਈ ਆਮ ਪਾ- ਅ- ਅਕਾਲੀ, ਇੰਨੀ ਇੰਨੀ ਸੁਰੱਖਿਆ ਹੁੰਦੀ ਜਿੰਨੇ ਨੇ ਭਰਥੂ ਪਾਇਆ ਸਾਰੇ ਲੋਕਾਂ ਨੂੰ। ਇਹ ਤੁਹਾਨੂੰ ਮੈਂ ਕਿਹਾ ਅੱਗੇ ਚਾਬੀ ਫੜੀ ਘਰ ਚੱਲਿਆ ਆਪਾਂ, ਹੁਣ ਕੀ ਕਰੀ ਇਹਨਾਂ ਨੂੰ ਵੇਖ ਕੇ।
ਇਹ ਦੁਕਾਨਦਾਰ ਹੈ ਜਿਹੜੇ ਕਿ ਆਪਣੀ ਦੁਕਾਨ ਬੰਦ ਕਰਕੇ ਇਸ ਵੇਲੇ ਘਰ ਜਾਣ ਦੀ ਤਿਆਰੀ ਕਰਦੇ ਪਏ ਹਨ। ਗੁੱਸਾ ਅ, ਇਹਨਾਂ ਦੇ ਅੰਦਰ ਪੈਦਾ ਹੋ ਗਿਆ। ਸਵੇਰੇ ਕਿਸੇ ਟਾਈਮ ਤੇ ਸਵਾਗਤ ਅ, ਕਰਨਾ ਸੀ ਇਹਨਾਂ ਨੇ, ਲੇਕਿਨ ਹੁਣ ਦੁਕਾਨਦਾਰੀ ਖਰਾਬ ਹੋਣ ਨਾਲ ਗੁੱਸਾ ਵੀ ਅੰਦਰੋਂ ਫੁੱਟ ਰਿਹਾ। ਤੇ ਹੋਰ ਵੀ ਦੁਕਾਨਦਾਰ ਹਨ ਜਿਨ੍ਹਾਂ ਨਾਲ ਗੱਲਬਾਤ ਕਰਾਂਗੇ। ਤੇ ਹਾਂਜੀ ਸਰ, ਕਿਸ ਤਰ੍ਹਾਂ ਲੱਗ ਰਿਹਾ ਅੱਜ ਸੀਐਮ ਦੇ ਸਵਾਗਤ ਦੀ ਤਿਆਰੀ ਕਰ ਰਹੇ ਹੋ ਤੁਸੀਂ?
ਸਵਾਗਤ ਕਾਹਦਾ ਜੀ, ਸਵੇਰ ਦੇ ਬੈਠੇ ਆ ਦਸ ਵਜੇ ਦੀ ਦੁਕਾਨਾਂ ਖੋਲ ਕੇ, ਪੈਸੇ ਦਾ ਗਾਹਕ ਨਹੀਂ ਜੇ। ਇਹਨਾਂ ਨੇ ਨਾ ਕੋਈ ਪੁਲਿਸ ਵਾਲੇ ਅੰਦਰ ਕੋਈ ਆਉਣ ਦਿੰਦੇ ਗੱਡੀ, ਨਾ ਕੋਈ ਅੰਦਰ ਐਕਟਿਵਾ ਕੋਈ ਆਉਣ ਦਿੰਦੇ, ਕਿ ਵਿਹਲਾ ਬਾਜ਼ਾਰ ਦੇ ਕੋਈ ਸ਼ਾਂਤ ਹੋਇਆ, ਲੱਖਾਂ ਰੁਪਏ ਲਾ ਕੇ ਸ਼ਦਾਈ ਬਣੇ ਆਪਾਂ।
ਸੀਐਮ ਤੇ ਅੱਗੇ ਵੀ ਆਏ ਹੋਣੇ ਤੁਹਾਡੇ ਕੋਲ, ਤੇ ਕੀ ਪਹਿਲਾਂ ਵੀ ਇਸ ਤਰ੍ਹਾਂ ਹੀ ਸੁਰੱਖਿਆ ਪ੍ਰਬੰਧ ਹੁੰਦੇ ਸੀ?
ਹਾਂਜੀ, ਹੁੰਦੀ ਸੀ, ਪਰ ਇੱਥੇ ਕੋਈ ਅੱਜ ਤੱਕ ਕਦੀ ਇੱਥੇ ਕਦੀ ਵੜਿਆ ਕੋਈ ਨਹੀਂ।
ਇਹ ਕੀ ਪਹਿਲੀ ਵਾਰ ਸੀਐਮ ਨੂੰ ਤੁਸੀਂ ਦੇਖੋਗੇ ਆਪਣੀ ਸੜਕਾਂ ਤੇ?
ਹਾਂਜੀ ਹਾਂਜੀ, ਪਹਿਲੀ ਵਾਰੀ ਹੈ ਜਦੋਂ ਦੇ ਆਏ ਦੋ ਸਾਲਾਂ ਦੇ ਵਿੱਚ ਕਦੀ ਇੱਥੇ ਬਾਜ਼ਾਰ ਦੇ ਵਿੱਚ ਐਂਟਰ ਨਹੀਂ ਹੋਏ।
ਅੱਛਾ, ਪੈ- ਇਸ ਬਾਜ਼ਾਰ 'ਚ ਐਂਟਰ ਨਹੀਂ ਹੋਈ ਅੱਜ ਕਿ ਪਹਿਲੀ ਪੈਦਲ ਇੱਧਰੋਂ ਜਾਣਗੇ ਤੇ ਖੁਸ਼ੀ ਵੀ ਤੇ ਹੋਏਗੀ ਨਾ ਤੁਹਾਨੂੰ, ਸੀਐਮ ਤੁਸੀਂ ਤੁਹਾਡੇ ਲਾਗੋਂ ਲੰਘਣਗੇ, ਹੋ ਸਕਦਾ ਤੁਹਾਡੀ ਦੁਕਾਨ ਤੇ ਆ ਜਾਣ।
ਇਹ ਸਾਨੂੰ ਸਦਾ ਵਾਸਤੇ ਹੀ ਹੈ, ਲੇਕਿਨ ਹਰ ਬੰਦੇ ਵਾਸਤੇ ਹੈ। ਲੇਕਿਨ ਇਹਨਾਂ ਦਾ ਇੱਕ ਐਪ ਹੈ ਕਿ ਦੇਖੋ ਜੀ, ਕੋਈ ਦੁਕਾ- ਵਪਾਰ ਦਾ ਬੇੜਾ ਗਰਕ ਹੋ ਰਿਹਾ, ਕੋਈ ਸੁਣਾਈ ਨਹੀਂ ਹੈਗੀ ਸਾਡੇ ਲੋਕਾਂ ਦੀ। ਇੱਥੇ ਹਾਲ ਬਾਜ਼ਾਰ ਦੇ ਵਿੱਚ ਐ ਨਹੀਂ ਵੀ ਕੋਈ ਨਾ ਕੋਈ ਦੂਜੇ ਚੌਥੇ ਦਿਨ ਆਉਂਦਾ ਰਹਿੰਦਾ, ਤੇ ਇੱਥੇ ਕੋਈ ਨਾ ਅੰਦਰ ਗੱਡੀਆਂ ਨਹੀਂ ਆਉਣ ਦਿੰਦੇ, ਤੇ ਗੱਡੀ ਨਹੀਂ ਆਏਗੀ, ਗਾਹਕ ਨਹੀਂ ਆਏਗਾ, ਤੇ ਅਸੀਂ ਕੀ ਇੰਨੇ ਲੱਖਾਂ।
ਇਸ ਤੋਂ ਪਹਿਲਾਂ ਵੀ ਹੋਰ ਵੀ ਪਾਰਟੀਆਂ ਸੀ, ਹੋਰ ਵੀ ਸੀਐਮ ਇੱਥੇ ਕੈਪਟਨ ਅਮਰਿੰਦਰ ਸਿੰਘ ਵੀ ਆਉਂਦੇ ਰਹੇ ਆ, ਬਾਦਲ, ਪ੍ਰਕਾਸ਼ ਸਿੰਘ ਬਾਦਲ ਵੀ ਆਉਂਦੇ ਰਹੇ, ਉਦੋਂ ਵੀ ਇਸ ਤਰ੍ਹਾਂ ਹੀ ਸੁਰੱਖਿਆ ਹੁੰਦੀ ਸੀ?
ਹਾਂਜੀ, ਕੈਪਟਨ ਸਾਹਿਬ ਦੇ ਹੁੰਦਿਆਂ ਕੋਈ ਐਡੀ ਦਿੱਕਤ ਨਹੀਂ ਸੀ ਆਉਂਦੀ ਸਾਨੂੰ। ਹਾਂਜੀ।
ਅੱਛਾ, ਉ- ਹੁਣ ਸੁਰੱਖਿਆ ਇਸ ਤਰ੍ਹਾਂ ਹੀ ਬਾਜ਼ਾਰ ਬੰਦ ਉਸ ਪਹਿਲਾਂ ਵੀ ਇਸ ਤਰ੍ਹਾਂ ਕਰਾਇਆ ਜਾਂਦਾ ਸੀ?
ਨਾ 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 ਨਾ, ਇਸ ਤਰ੍ਹਾਂ ਨਹੀਂ ਸੀ ਹੁੰਦਾ।
ਇਹ ਪਹਿਲੀ ਵਾਰ ਹੈ?
ਪਹਿਲੀ ਵਾਰ ਇੱਦਾਂ ਹੋਇਆ ਜੀ। ਸਵੇਰ ਦੇ ਆਪਾਂ ਕੀ ਇਹ ਟਾਈਮ ਦੇਖੋ, ਦਸ ਵਜੇ ਦਾ ਟਾਈਮ ਦੇਖ ਕੇ ਪੰਜ ਵਜ ਚੱਲੇ, ਅਜੇ ਤੱਕ ਨਹੀਂ ਆਏ, ਤੇ ਸਾਰੀ ਦਿਹਾੜੀ ਲੱਖਾਂ ਰੁਪਇਆਂ ਦਾ ਨੁਕਸਾਨ ਹੋ ਗਿਆ ਵਪਾਰੀਆਂ ਦਾ।
ਜੀ ਬਿਲਕੁਲ, ਅੱਜ ਦੀ ਸੇਲ ਸੇਲ ਵਗੈਰਾ ਹੋਈ ਕੋਈ?
ਕੁਛ ਨਹੀਂ ਜੀ, ਬੋਣੀ ਤੱਕ ਨਹੀਂ ਹੋਈ ਸੇਲ ਦੀ, ਸੇਲ ਕੀ ਹੋਣੀ?
ਤੇ ਸੀਐਮ ਦੇ ਆਉਣ ਦੇ ਖੁਸ਼ੀ ਦੇ ਵਿੱਚ ਇੱਕ ਦੁੱਖ ਵੀ ਹੈ ਕਿ ਦੁਕਾਨਦਾਰੀ ਖਰਾਬ ਹੋ ਗਈ।
ਹਾਂਜੀ, ਸਾਨੂੰ ਗਮੀ ਹੋ ਗਈ। ਰਾਤ ਨੂੰ ਲੱਖਾਂ ਰੁਪਏ ਭੁਗਤਾਨ ਕਰਨੇ, ਕਿੱਥੋਂ ਕਰਨੇ ਪਾਉ ਜੀ? ਹਰ ਵਪਾਰੀ ਨੇ ਕਰਨੇ ਆ। ਇਹ ਦੇਖ ਲਓ ਦੁਕਾਨ ਤੇ, ਕਿਸੇ ਦੁਕਾਨ ਤੇ ਐਨੇ ਵੀ ਇੱਕ ਗਾਹਕ ਨਹੀਂ ਗਾ, ਸਿੰਗਲ ਗਾਹਕ ਨਹੀਂ ਕਿਸੇ ਕੋਲ ਹੈਗਾ।
ਜੀ ਬਿਲਕੁਲ, ਤੇ ਇਹ ਹਨ ਦੁਕਾਨਦਾਰ ਜਿਨ੍ਹਾਂ ਦਾ ਅ, ਦਰਦ ਹੈ ਇਹ ਬਾਹਰ ਆ ਰਿਹਾ, ਜੋ ਕਿ ਤਸਵੀਰਾਂ ਵਿੱਚ ਤੁਹਾਨੂੰ ਦਿਖਾਇਆ ਕਿ ਸੀਐਮ ਦੇ ਆਉਣ ਤੋਂ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਦੋ ਤਿੰਨ ਚਾਰ ਘੰਟੇ ਦੀ ਜਿਹੜੀ ਹੈ ਸੁਰੱਖਿਆ, ਦ- ਬਾਜ਼ਾਰ ਖਾਲੀ ਕਰਾਇਆ ਜਾ ਸਕਦਾ, ਪੂਰੇ ਦਿਨ ਦੇ ਲਈ ਬਾਜ਼ਾਰ ਖਾਲੀ ਕਰਾਉਣਾ ਵਾਜਬ ਨਹੀਂ ਹੈ। ਦੁਕਾਨਦਾਰ ਵੀ ਸਹੀ ਹਨ ਕਿਉਂਕਿ ਹਰ ਦੁਕਾਨਦਾਰ ਦਾ ਆਪਣਾ ਖਰਚਾ, ਆਪਣੀ ਈਐਮਆਈ ਹੈ, ਆਪਣਾ ਦੁਕਾਨ ਦਾ ਰੈਂਟ ਹੈ, ਪਰ ਕਿਤੇ ਨਾ ਕਿਤੇ ਇਹ ਜਿਹੜਾ ਹੈ ਸੁਰੱਖਿਆ ਇਹ ਸੀਐਮ ਦੇ ਜਿਹੜੇ ਹੈ ਸੁਰੱਖਿਆ ਸੀਐਮ ਦੇ ਖਿਲਾਫ ਹੀ ਜਾ ਰਹੀ ਹੈ।